ਵਿਧਾਨ ਸਭਾ ਹਲਕਾ ਭੋਆ ਪਿੰਡ ਆਸੋ ਬਾਨਾ ਦੇ ਵਿੱਚ ਬੀਤੀ ਰਾਤ ਨੂੰ ਬਿਜਲੀ ਸ਼ਾਰਟ ਸਰਕਲ ਹੋਣ ਦੇ ਕਾਰਨ ਇੱਕ ਘਰ ਨੂੰ ਲੱਗੀ ਅੱਗ, ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਅੱਗ ਨੂੰ ਬੁਝਾਇਆ ਗਿਆ, ਪਰ ਇੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰਿਵਾਰਕ ਮੈਂਬਰਾਂ ਦੇ ਪ੍ਰਸ਼ਾਸਨ ਕੋਲ ਇਨਸਾਫ ਦੀ ਲਗਾਈ ਗੁਹਾਰ ਅ- ਅਤੇ ਕਿਹਾ ਕਿ ਸਾਡੀ ਕੁਝ ਸਹਾਇਤਾ ਕੀਤੀ ਜਾਵੇ, ਅਸੀਂ ਗਰੀਬ ਪਰਿਵਾਰ ਤੋਂ ਹਾਂ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਬਾਨੋ।
ਕੀ ਗੱਲਬਾਤ ਹੋਈ ਹੈ?
ਮੈਂ ਨਾ ਬਾਹਰ ਗਈ ਦੀ ਤੇ ਪਤਾ ਨਹੀਂ ਵੀ ਇਹਦੇ ਬੈਰਿੰਗ ਨਾਲ ਹੀ ਕੋਈ ਅੱਗ ਲੱਗ ਗਈ ਹੈ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਦਾ। ਮੈਂ
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਮੈਨੂੰ ਥੋੜ੍ਹੀ ਮੰਗ ਕੀਤੀ ਮੈਂ ਇਹ ਵੀ ਮੈਨੂੰ ਕੁਛ ਮਿ ਹੋ ਜਾਏ, ਮੇਰੇ ਘਰ ਦਾ ਸੁਧਾਰ ਹੋ ਜਾਏ, ਕੁਛ ਮਿਲ ਜਾਏ ਮੈਨੂੰ।
ਮੇਰਾ ਨਾਮ ਪ੍ਰੀਤੀ ਹੈ, ਮੇਰੀ ਸਿਸਟਰ ਲੱਗਦੇ ਹੈਗੇ ਅਤੇ ਕੱਲ੍ਹ ਸ਼ਾਮ ਨੂੰ ਮੈਨੂੰ ਫੋਨ ਆਇਆ ਗਿਆਰਾਂ ਕੁ ਵਜੇ ਕਿ ਇੱਦਾਂ ਇੱਦਾਂ ਇਹਨਾਂ ਦੇ ਅੱਗ ਲੱਗੀ ਹੈਗੀ। ਅਤੇ ਜਿਸ ਵੇਲੇ ਮੈਂ ਆਪਣੇ ਹਸਬੈਂਡ ਨੂੰ ਭੇਜਿਆ, ਉਸ ਵੇਲੇ ਕਾਫੀ ਨੁਕਸਾਨ ਹੋ ਚੁੱਕਾ। ਬਾਕੀ ਪਿੰਡ ਦੇ ਲੋਕਾਂ ਨੇ ਕਾਫੀ ਸਹਾਇਤਾ ਕੀਤੀ ਇਹਨਾਂ ਦੀ ਅਤੇ ਬੁਝਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਬਚਿਆ ਕੁਛ ਨਹੀਂ। ਅਤੇ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਕੁਛ ਨਾ ਕੁਛ ਉਹਦੀ ਮਾਲੀ ਸਹਾਇਤਾ ਕੀਤੀ ਜਾਵੇ। ਬਾਕੀ ਘਰ ਤੋਂ ਕਾਫੀ ਗਰੀਬ ਹੈਗੇ ਆ।
ਤੁਹਾਨੂੰ ਕੀ ਲੱਗਦਾ ਕਿ ਅੱਗ ਲੱਗਣ ਦਾ ਕਾਰਨ ਕੀ ਹੈਗਾ?
ਅੱਗ ਲੱਗਣ ਦਾ ਕਾਰਨ ਸ਼ੋਰਟ ਸਰਕਟ ਹੀ ਹੋ ਸਕਦਾ ਜੀ, ਬਾਕੀ ਉੱਦਾਂ ਦਾ ਤਾਂ ਘਰ ਕੋਈ ਰੀਜ਼ਨ ਨਹੀਂ ਹੋ ਸਕਦਾ। ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਚਲੋ ਇਹਨਾਂ ਦੀ ਕੁਛ ਨਾ ਕੁਛ ਸਹਾਇਤਾ ਕੀਤੀ ਜਾਏ।